ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ gkincode ਤੇ ਲੈ ਕੇ ਆਏ ਹਾਂ ਤੁਹਾਡੇ ਲਈ ਜਰਨਲ ਨੌਲੇਜ ਦੇ ਬਹੁਤ ਹੀ ਇੰਪੋਰਟੈਂਟ ਕੁਐਸਚਨ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਅੱਜ ਦੇ ਪਹਿਲੇ ਕੁਐਸਚਨ ਦੀ ਸ਼ੁਰੂਆਤ। ਪਹਿਲਾ ਕੁਐਸਚਨ ਹੈ, ਜੈ ਜਵਾਨ ਜੈ ਕਿਸਾਨ ਦਾ ਨਾਰਾ ਕਿਸ ਨੇ ਦਿੱਤਾ? Option A Lal Bahadur Shastri, option B Mahatma Gandhi, option C Lala Lajpat Rai, option D Subhash Chandra Bose. ਇਸ ਦਾ ਰਾਈਟ ਆਨਸਰ ਹੈ ਆਪਸ਼ਨ ਏ ਲਾਲ ਬਹਾਦਰ ਸ਼ਾਸਤਰੀ। ਅਗਲਾ ਕੁਐਸਚਨ, ਭਾਰਤ ਦੀਆਂ ਪ੍ਰਮੁੱਖ ਬੰਦਰਗਾਹਾਂ ਵਿੱਚੋਂ ਭਾਰਤ ਦੀ ਇੱਕੋ ਇੱਕ ਦਰਿਆਈ ਬੰਦਰਗਾਹ ਕਿਹੜੀ ਹੈ? Option A Mumbai, option B Kolkata, option C Chennai, option D Visakhapatnam. ਇਸ ਦਾ ਰਾਈਟ ਆਨਸਰ ਹੈ ਆਪਸ਼ਨ ਬੀ ਕੋਲਕਾਤਾ। ਅਗਲਾ ਕੁਐਸਚਨ, ਦਿੱਲੀ ਸ਼ਹਿਰ ਕਿਸ ਨਦੀ ਦੇ ਕੰਢੇ ਤੇ ਵਸਿਆ ਹੈ? Option A Indus, option B Ganga, option C Sutlej, option D Yamuna. ਇਸ ਦਾ ਰਾਈਟ ਆਨਸਰ ਹੈ ਆਪਸ਼ਨ ਡੀ ਯਮੁਨਾ। ਦਿੱਲੀ ਸ਼ਹਿਰ ਯਮੁਨਾ ਨਦੀ ਦੇ ਕੰਢੇ ਤੇ ਵਸਿਆ ਹੋਇਆ ਹੈ। ਅਗਲਾ ਕੁਐਸਚਨ, ਸੌਰ ਮੰਡਲ ਵਿੱਚ ਸਭ ਤੋਂ ਗਰਮ ਗ੍ਰਹਿ ਕਿਹੜਾ ਹੈ? Option A Mangal, option B ਸ਼ੁੱਕਰ, ਆਪਸ਼ਨ ਸੀ ਧਰਤੀ, ਆਪਸ਼ਨ ਡੀ ਬੁੱਧ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਬੀ ਸ਼ੁੱਕਰ। ਅਗਲਾ ਕੁਐਸਚਨ, ਕਿਸ ਦੇਸ਼ ਵਿੱਚ ਪੰਜਾਬੀ ਭਾਸ਼ਾ ਬੋਲਣ ਵਾਲੇ ਲੋਕਾਂ ਦੀ ਗਿਣਤੀ ਸਭ ਤੋਂ ਵਧੇਰੇ ਹੈ? Option A Sri Lanka, option B Bharat, option C Australia, option D Pakistan. ਜੇਕਰ ਤੁਸੀਂ ਸੋਚ ਰਹੇ ਹੋ ਕਿ ਆਪਸ਼ਨ ਬੀ ਰਾਈਟ ਹੋਏਗਾ ਤਾਂ ਤੁਸੀਂ ਇੱਥੇ ਗਲਤ ਹੋ, ਕਿਉਂਕਿ ਰਾਈਟ ਆਨਸਰ ਹੈ ਆਪਸ਼ਨ ਡੀ ਪਾਕਿਸਤਾਨ। ਪੰਜਾਬੀ ਬੋਲਣ ਵਾਲੇ ਲੋਕ ਜ਼ਿਆਦਾ ਪਾਕਿਸਤਾਨ ਵਿੱਚ ਹਨ। ਅਗਲਾ ਕੁਐਸਚਨ, ਭਾਰਤ ਦੇ ਕਿਸ ਰਾਜ ਵਿੱਚ ਸੂਰਜ ਸਭ ਤੋਂ ਪਹਿਲਾਂ ਚੜ੍ਹਦਾ ਹੈ? Option A Nagaland, option B Arunachal Pradesh, option C Assam, option D Rajasthan. ਇਸ ਦਾ ਰਾਈਟ ਆਨਸਰ ਹੈ ਆਪਸ਼ਨ ਬੀ ਅਰੁਣਾਚਲ ਪ੍ਰਦੇਸ਼। ਅਗਲਾ ਕੁਐਸਚਨ, ਕਿਸ ਦੇਸ਼ ਨੂੰ ਚੜ੍ਹਦੇ ਸੂਰਜ ਦੀ ਧਰਤੀ ਕਿਹਾ ਜਾਂਦਾ ਹੈ? Option A England, option B Japan, option C Australia, option D Canada. ਇਸ ਦਾ ਰਾਈਟ ਆਨਸਰ ਹੈ ਆਪਸ਼ਨ ਬੀ ਜਾਪਾਨ। ਚੜ੍ਹਦੇ ਸੂਰਜ ਦੀ ਧਰਤੀ ਜਾਪਾਨ ਨੂੰ ਕਿਹਾ ਜਾਂਦਾ ਹੈ। ਅਗਲਾ ਕੁਐਸਚਨ, ਭਾਰਤ ਵਿੱਚ ਕਣਕ ਦਾ ਸਭ ਤੋਂ ਵੱਡਾ ਉਤਪਾਦਕ ਰਾਜ ਕਿਹੜਾ ਹੈ? Option A Punjab, option B Madhya Pradesh.
ਅਗਲਾ ਕੁਐਸਚਨ, ਕਿਸ ਵਿਅਕਤੀ ਨੂੰ ਭਾਰਤ ਦੇ ਮਿਜ਼ਾਈਲ ਮੈਨ ਵਜੋਂ ਜਾਣਿਆ ਜਾਂਦਾ ਹੈ? Option A Jawahar Lal Nehru, option B Lala Lajpat Rai, option C Bhagat Singh, option D doctor Abdul Kalam. ਇਸ ਦਾ ਰਾਈਟ ਆਨਸਰ ਹੈ ਆਪਸ਼ਨ ਡੀ ਡਾਕਟਰ ਅਬਦੁਲ ਕਲਾਮ। ਤਾਂ ਅਬਦੁਲ ਕਲਾਮ ਜੀ ਨੂੰ ਮਿਜ਼ਾਈਲ ਮੈਨ ਵਜੋਂ ਜਾਣਿਆ ਜਾਂਦਾ ਹੈ। ਅਗਲਾ ਕੁਐਸਚਨ, ਕਿਸ ਸ਼ਹਿਰ ਨੂੰ ਨੀਲਾ ਸ਼ਹਿਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ? Option A Delhi, option B Ganganagar, option C Jaipur, option D Jodhpur. ਇਸ ਦਾ ਰਾਈਟ ਆਨਸਰ ਹੈ ਆਪਸ਼ਨ ਡੀ ਜੋਧਪੁਰ। ਅਗਲਾ ਕੁਐਸਚਨ, ਤਾਜ ਮਹਿਲ ਕਿਸ ਨਦੀ ਦੇ ਕਿਨਾਰੇ ਤੇ ਬਣਿਆ ਹੋਇਆ ਹੈ? Option A Ganga, option B Yamuna, option C Narmada, option D Brahmaputra. ਇਸ ਦਾ ਰਾਈਟ ਆਨਸਰ ਹੈ ਆਪਸ਼ਨ ਬੀ ਯਮੁਨਾ। ਅਗਲਾ ਕੁਐਸਚਨ, ਭਾਰਤ ਦੀ ਸਭ ਤੋਂ ਵੱਡੀ ਝੀਲ ਕਿਹੜੀ ਹੈ? Option A Gobind Sagar, option B Indira Sagar, option C Wular ਝੀਲ, ਆਪਸ਼ਨ ਡੀ ਰੇਣੂਕਾ ਝੀਲ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਬੀ ਇੰਦਰਾ ਸਾਗਰ ਝੀਲ। ਵੀਡੀਓ ਦੇ ਅੰਤ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ। Thank you.